ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਨਾਨਕ ਜੀ ਅਤੇ ਬਾਬਰ ਦੇ ਬਾਰੇ ਸਾਂਝ ਪਾਉਂਦੇ ਹਾਂ ਜੀ। ਇਸ ਵੀਡੀਓ ਵਿੱਚ ਬਾਬੇ ਨਾਨਕ ਜੀ ਨੇ ਬਾਬਰ ਦੇ ਸਮੇਂ ਕਿਹੜੇ-ਕਿਹੜੇ ਕੌਤਕ ਕੀਤੇ ਸਨ, ਬਾਬਰ ਨੇ ਐਮਨਾਬਾਦ 'ਤੇ ਹਮਲਾ ਕਰਕੇ ਉੱਥੇ ਕੀ ਤਬਾਹੀ ਮਚਾਈ, ਗੁਰੂ ਜੀ ਨੇ ਐਮਨਾਬਾਦ ਬਾਰੇ ਕੀ ਭਵਿੱਖਬਾਣੀ ਕੀਤੀ ਅਤੇ ਕਿਸ ਨੂੰ ਦੱਸੀ, ਗੁਰੂ ਜੀ ਨੇ ਜੇਲ੍ਹ ਵਿੱਚ ਕੀ ਕੌਤਕ ਵਰਤਾਇਆ, ਬਾਬਾ ਜੀ ਨਾਨਕ ਨੇ ਬਾਬਰ ਨੂੰ ਕੀ ਉਪਦੇਸ਼ ਦਿੱਤਾ। ਅੱਜ ਆਪਾਂ ਇਸ ਵੀਡੀਓ ਵਿੱਚ ਇਹਨਾਂ ਸਵਾਲਾਂ ਦੇ ਸਾਂਝ ਪਾਉਂਦੇ ਹਾਂ ਜੀ। ਜਦੋਂ ਬਾਬਰ ਨੇ ਐਮਨਾਬਾਦ 'ਤੇ ਹਮਲਾ ਕੀਤਾ ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਉੱਥੇ ਹੀ ਸਨ। ਬਾਬਰ ਵੱਲੋਂ ਐਮਨਾਬਾਦ 'ਤੇ ਹਮਲਾ ਕਰਨ ਦੀ ਗੱਲ ਨੂੰ ਗੁਰੂ ਨਾਨਕ ਦੇਵ ਜੀ ਨੇ ਪਹਿਲਾਂ ਹੀ ਆਪਣੀ ਇਲਾਹੀ ਬਾਣੀ ਰਾਹੀਂ ਭਾਈ ਲਾਲੋ ਜੀ ਨੂੰ ਦੱਸ ਦਿੱਤਾ ਸੀ ਕਿ ਐਮਨਾਬਾਦ ਵਿੱਚ ਬਾਬਰ ਆ ਕੇ ਬੜਾ ਜ਼ੋਰ ਜ਼ੁਲਮ ਤੇ ਤਬਾਹੀ ਕਰੇਗਾ। ਬਹੁਤ ਸਾਰੇ ਲੋਕਾਂ ਨੂੰ ਕੈਦੀ ਬਣਾ ਕੇ ਉਹ ਆਪਣੀ ਜੇਲ੍ਹ ਵਿੱਚ ਬੰਦ ਕਰ ਲਵੇਗਾ। ਗੁਰੂ ਜੀ ਨੇ ਦੱਸਿਆ ਕਿ ਇੱਥੋਂ ਦੇ ਲੋਕਾਂ ਨੂੰ ਇਹ ਭਿਆਨਕ ਸਜ਼ਾ ਇਸ ਲਈ ਮਿਲੇਗੀ ਕਿਉਂਕਿ ਇਸ ਸ਼ਹਿਰ ਵਿੱਚ ਫੈਸ਼ਨ ਪ੍ਰਸਤੀ ਤੇ ਅਯਾਸ਼ੀ ਬਹੁਤ ਵੱਧ ਗਈ ਹੈ। ਸਾਰੇ ਲੋਕ ਠੱਗੀ ਫਰੇਬ ਨਾਲ ਧਨ ਇਕੱਠਾ ਕਰ ਰਹੇ ਹਨ। ਅਮੀਰ ਆਪਣੇ ਸੁੱਖ ਲਈ ਗਰੀਬਾਂ ਦਾ ਖੂਨ ਚੂਸ ਰਹੇ ਹਨ। ਇੱਥੋਂ ਦੇ ਹਾਕਮ ਨਿਆਂ ਕਰਨ ਬਿਲਕੁਲ ਹੀ ਭੁੱਲ ਗਏ ਹਨ। ਇਹ ਲੋਕ ਖੁਦਾ ਨੂੰ ਭੁਲਾਈ ਬੈਠੇ ਹਨ। ਇਸ ਲਈ ਇਹਨਾਂ ਦਾ ਹੁਣ ਬੁਰਾ ਹੋਣ ਵਾਲਾ ਹੈ। ਇਹ ਬਾਣੀ ਸੁਣ ਕੇ ਭਾਈ ਲਾਲੋ ਕੰਬ ਉੱਠਿਆ ਤੇ ਗੁਰੂ ਜੀ ਦੇ ਚਰਨ ਫੜ ਕੇ ਕਹਿਣ ਲੱਗਾ, ਹੇ ਵਾਹਿਗੁਰੂ ਸਾਹਿਬ ਜੀ, ਅਸੀਂ ਸਾਰੇ ਲੋਕਾਂ ਦਾ ਭੁੱਲਣਹਾਰ ਹਾਂ।
ਪਰ ਆਪ ਜੀ ਤਾਂ ਸਮਰੱਥ ਤੇ ਬਖਸ਼ਣਹਾਰ ਹੋ, ਕਿਰਪਾ ਕਰਕੇ ਇਸ ਮੁਸੀਬਤ ਤੋਂ ਐਮਨਾਬਾਦ ਦੇ ਲੋਕਾਂ ਨੂੰ ਬਚਾਓ। ਭਾਈ ਲਾਲੋ ਜੀ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਸੁਰਤ ਪ੍ਰਭੂ ਚਰਨਾਂ ਵਿੱਚ ਜੋੜ ਕੇ ਬੈਠ ਗਏ। ਗੁਰੂ ਜੀ ਦੇ ਕੀਤੇ ਇਲਾਹੀ ਬਚਨਾਂ ਅਨੁਸਾਰ ਬਾਬਰ ਨੇ ਆਪਣੀ ਸੈਨਾ ਨਾਲ ਐਮਨਾਬਾਦ 'ਤੇ ਹਮਲਾ ਕਰ ਦਿੱਤਾ। ਉਸ ਦੇ ਸਿਪਾਹੀਆਂ ਨੇ ਐਮਨਾਬਾਦ ਦੀ ਲੁੱਟ ਮਾਰ ਤੋਂ ਇਲਾਵਾ ਹਿੰਦੂ ਅਤੇ ਮੁਸਲਮਾਨ ਇਸਤਰੀਆਂ ਦੀ ਬੇਇੱਜ਼ਤੀ ਵੀ ਕੀਤੀ ਅਤੇ ਸਾਰਿਆਂ ਨੂੰ ਕੈਦੀ ਬਣਾ ਕੇ ਚੱਕੀਆਂ 'ਤੇ ਆਟਾ ਪੀਸਣ ਲਈ ਲਾ ਦਿੱਤਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ ਜੀ ਦੇ ਨਾਲ ਇਹਨਾਂ ਸਾਰਿਆਂ ਦੀ ਬੰਦ ਖਲਾਸੀ ਕਰਾਉਣ ਲਈ ਜੇਲ੍ਹ ਵਿੱਚ ਗਏ ਤੇ ਚੱਕੀਆਂ ਵੀ ਚਲਾਈਆਂ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਮਰਦਾਨਾ ਜੀ, ਰਬਾਬ ਤੇ ਗੱਜ ਫੇਰੋ, ਅਕਾਲ ਪੁਰਖ ਦੀ ਬਾਣੀ ਇਹਨਾਂ ਕੈਦੀਆਂ ਨੂੰ ਸੁਣਾਈਏ ਤਾਂ ਜੋ ਇਹਨਾਂ ਦਾ ਭਲਾ ਹੋ ਜਾਵੇ। ਜਦੋਂ ਗੁਰੂ ਜੀ ਨੇ ਬਾਣੀ ਉਚਾਰਨ ਕੀਤੀ ਤਾਂ ਚੱਕੀਆਂ ਆਪਣੇ ਆਪ ਫਿਰਨ ਲੱਗ ਪਈਆਂ ਤੇ ਸਾਰੇ ਕੈਦੀਆਂ ਦੀ ਸੁਰਤ ਪ੍ਰਭੂ ਵਿੱਚ ਲੀਨ ਹੋ ਗਈ। ਸਾਰੇ ਕੈਦੀ ਇਲਾਹੀ ਬਾਣੀ ਦਾ ਰਸ ਮਾਣਨ ਲੱਗ ਪਏ। ਬਹੁਤ ਆਨੰਦਮਈ ਹੋ ਗਏ। ਬਾਬਰ ਦੇ ਸਿਪਾਹੀ ਵੀ ਆਨੰਦ ਮਾਣ ਰਹੇ ਸਨ। ਬਾਬਰ ਨੂੰ ਇਸ ਬਾਰੇ ਦੱਸਿਆ ਕਿ ਜੇਲ੍ਹ ਵਿੱਚ ਇੱਕ ਬੜਾ ਅਨੋਖਾ ਤੇ ਚਮਤਕਾਰੀ ਕੈਦੀ ਹੈ। ਉਸ ਦੀ ਬਾਣੀ ਵਿੱਚ ਇੰਨਾ ਰਸ ਹੈ ਕਿ ਸਾਰੇ ਕੈਦੀ ਉਸ ਬਾਣੀ ਨੂੰ ਸੁਣ ਕੇ ਇਲਾਹੀ ਆਨੰਦ ਵਿੱਚ ਮਸਤ ਹੋ ਗਏ ਹਨ। ਉਹਨਾਂ ਦੀਆਂ ਚੱਕੀਆਂ ਆਪਣੇ ਆਪ ਚੱਲਣ ਲੱਗ ਪਈਆਂ ਹਨ। ਬਾਬਰ ਇਸ ਗੱਲ ਸੁਣ ਕੇ ਬੜਾ ਘਬਰਾ ਗਿਆ ਤੇ ਉਸ ਨੇ ਸੋਚਿਆ ਕਿ ਮੈਂ ਸ਼ਾਇਦ ਗਲਤੀ ਨਾਲ ਕਿਸੇ ਮਹਾਨ ਫਕੀਰ ਨੂੰ ਕੈਦ ਕਰ ਲਿਆ ਹੈ ਤੇ ਮੈਨੂੰ ਇਸ ਗੁਨਾਹ ਲਈ ਉਸ ਕੋਲੇ ਜਾ ਕੇ ਮਾਫ਼ੀ ਮੰਗਣੀ ਚਾਹੀਦੀ ਹੈ।
ਉਹ ਨੱਠਿਆ ਭੱਜਦਾ ਹੋਇਆ ਜੇਲ੍ਹ ਵਿੱਚ ਆਇਆ ਤੇ ਗੁਰੂ ਜੀ ਦੇ ਚਰਨਾਂ 'ਤੇ ਢਹਿ ਕੇ ਅਰਜ਼ੋਈ ਕਰਨ ਲੱਗਾ, ਹੇ ਫਕੀਰ ਸਾਈਂ, ਮੈਂ ਗਲਤੀ ਨਾਲ ਤੁਹਾਨੂੰ ਬੰਦੀ ਬਣਾ ਲਿਆ ਹੈ, ਮੈਨੂੰ ਇਸ ਗੁਨਾਹ ਲਈ ਮਾਫ਼ ਕਰ ਦਿਓ। ਗੁਰੂ ਜੀ ਨੇ ਉਸ ਨੂੰ ਰੋਂਦੇ ਹੋਏ ਨੂੰ ਉਤਾਂਹ ਉਠਾਇਆ ਤੇ ਤਾੜਨਾ ਕਰਦਿਆਂ ਕਿਹਾ, ਬਾਬਰ, ਬਾਦਸ਼ਾਹ ਦਾ ਕੰਮ ਤਾਂ ਸਭ ਦਾ ਭਲਾ ਕਰਨਾ ਤੇ ਨਿਆਂ ਦਿਵਾਉਣਾ ਹੁੰਦਾ ਹੈ, ਪਰ ਤੂੰ ਲੋਕਾਂ ਦਾ ਭਲਾ ਕਰਨ ਦੀ ਬਜਾਏ ਉਹਨਾਂ 'ਤੇ ਬੜਾ ਜ਼ੁਲਮ ਢਾਹਿਆ ਹੈ। ਤੂੰ ਤਾਂ ਬੜਾ ਜ਼ਾਲਮ ਹੈ। ਤੇਰਾ ਨਾਂ ਬਾਬਰ ਨਹੀਂ, ਜਾਬਰ ਹੋਣਾ ਚਾਹੀਦਾ ਸੀ। ਉਸ ਨੇ ਫਿਰ ਗੁਰੂ ਜੀ ਦੇ ਚਰਨੀਂ ਢਹਿ ਕੇ ਮਾਫ਼ੀ ਮੰਗੀ ਤਾਂ ਗੁਰੂ ਸਾਹਿਬ ਜੀ ਉਸ ਨੂੰ ਆਖਣ ਲੱਗੇ, ਸਾਰੇ ਕੈਦੀਆਂ ਨੂੰ ਆਜ਼ਾਦ ਕਰ ਦੇ, ਉਹਨਾਂ ਦਾ ਲੁੱਟਿਆ ਹੋਇਆ ਮਾਲ ਉਹਨਾਂ ਨੂੰ ਵਾਪਸ ਕਰ ਦੇ। ਜਿੰਨਾ ਚਿਰ ਤੂੰ ਅਤੇ ਤੇਰੀ ਸੰਤਾਨ ਅੱਲਾਹ ਤਾਲਾ ਦੇ ਖੌਫ ਵਿੱਚ ਨਿਆਂ ਤੇ ਧਰਮ ਦੀ ਹਕੂਮਤ ਕਰੋਗੇ, ਉਨਾ ਚਿਰ ਤੇਰਾ ਕੁਟੰਬ ਰਾਜ ਕਰਦਾ ਰਹੇਗਾ। ਇੱਥੋਂ ਦੀ ਮੌਜੂਦਾ ਪਠਾਣਾਂ ਦੀ ਲੋਧੀ ਹਕੂਮਤ ਗਰੀਬਾਂ ਦਾ ਖੂਨ ਚੂਸ-ਚੂਸ ਕੇ ਉਹਨਾਂ 'ਤੇ ਬੜਾ ਜ਼ੋਰ ਤੇ ਜ਼ੁਲਮ ਕਰ ਰਹੀ ਹੈ। ਇਸ ਲਈ ਹੁਣ ਇਹਨਾਂ ਦੇ ਖਾਤਮੇ ਦਾ ਸਮਾਂ ਆ ਗਿਆ ਹੈ। ਬਾਬਰ ਨੇ ਗੁਰੂ ਜੀ ਨੂੰ ਸਿਜਦਾ ਕੀਤਾ ਤੇ ਆਗਿਆ ਮੰਗੀ। ਉਸ ਨੇ ਗੁਰੂ ਜੀ ਦੇ ਹੁਕਮ ਅਨੁਸਾਰ ਸਾਰੇ ਕੈਦੀਆਂ ਨੂੰ ਛੱਡ ਦਿੱਤਾ ਤੇ ਉਹਨਾਂ ਦਾ ਲੁੱਟਿਆ ਹੋਇਆ ਮਾਲ ਵੀ ਵਾਪਸ ਕਰ ਦਿੱਤਾ। ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਬਾਬਰ ਦੇ ਬਾਰੇ ਚਰਚਾ ਕਰਦਿਆਂ ਹੋਇਆਂ, ਸਾਖੀ ਪੜ੍ਹਦਿਆਂ ਹੋਇਆਂ, ਆਪ ਜੀ ਦੇ ਬੱਚੇ ਤੋਂ ਬੋਲਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੈ ਜੀ। ਆਪ ਜੀ ਦਾ ਅਣਜਾਣ ਬੱਚਾ ਸਮਝ ਕੇ ਬਖਸ਼ ਲੈਣਾ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।